ਅੱਜ ਨਾ ਤੁਹਾਡੇ ਵਾਸਤੇ ਫੋਰਡ 3600 ਟਰੈਕਟਰ ਲੈ ਕੇ ਆਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪਹਿਲੇ ਨਾਮ ਇੱਕੋ ਘਰੇ ਚੱਲਿਆ, ਇੱਕੋ ਬੰਦੇ ਨੇ ਸਾਰੀ ਉਮਰ ਆਹ ਟਰੈਕਟਰ ਵਾਹਿਆ, 1994 ਮਾਡਲ ਫੋਰਡ 3600। ਬਾਕੀ ਗੱਲ ਕਰੀਏ, ਇਹ ਟਰੈਕਟਰ ਹੈ ਵੀ ਪੰਜਾਬ ਨੰਬਰ ਆ, ਸਾਰਾ A to Z ਬਿਲਕੁਲ ਨਾਲ ਦਾ ਰੰਗ ਆ, ਨਾਲ ਦਾ ਲਿਫਟ ਪੰਪ ਆ, ਚਾਰੇ ਰਿਮ ਟਰੈਕਟਰ ਦੇ ਨਾਲ ਦੇ ਆ। ਬਾਕੀ ਹਜੇ ਤੱਕ ਟਰੈਕਟਰ ਦੀ ਸੀਟ ਤੱਕ ਨਾਲ ਦੀ ਆ, ਬੱਠਲ ਵਾਲੀ ਸੀਟ ਆ। ਮੂਹਰਲੇ ਟਾਇਰ ਅਪੋਲੋ ਕੰਪਨੀ ਦੇ ਬਿਲਕੁਲ ਨਵੇਂ ਟਾਇਰ ਆ ਜੀ। ਮਗਰਲੇ ਟਾਇਰਾਂ ਦੀ ਗੱਲ ਕਰੀਏ, 13 ਦੇ ਟਾਇਰ ਆ, ਗੁੱਡਈਅਰ ਕੰਪਨੀ ਦੇ ਆ, 70 ਤੋਂ 80% ਟਾਇਰ ਆ। ਕਿੱਲੀਆਂ ਵਾਲੀ ਹੁੱਕ ਆ, ਜਿਹਨੂੰ ਐਡਜਸਟੇਬਲ ਹੁੱਕ ਕਹਿ ਦਿੰਦੇ, ਉੱਚੀ ਨੀਵੀਂ ਵਾਲੀ, ਪੂਰੀ ਹੈਵੀ ਹੁੱਕ ਲੱਗੀ ਆ। ਤੇ ਟਰੈਕਟਰ ਸੁਨੱਖਾ ਪੂਰਾ, ਜਿੰਨਾ ਕਹਿ ਦਈਏ ਓਨਾ ਹੀ ਸੁਨੱਖਾ, ਬੱਠਲ ਵਾਲੀ ਸੀਟ ਆ। ਤੇ ਟਰੈਕਟਰ ਜਿੰਨਾ ਟਰੈਕਟਰ ਰੰਗ ਰੂਪ ਦਾ ਸਾਫ਼ ਆ, ਓਨਾ ਹੀ ਇਹ ਟਰੈਕਟਰ ਇੰਜਨ ਗੇਅਰ ਦਾ ਮਾਲਕ ਪੂਰੀ ਫੁੱਲ ਤਸੱਲੀ ਦਿੰਦਾ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਇਹ ਫੋਰਡ 3600 1994 ਮਾਡਲ ਟਰੈਕਟਰ ਖਰੀਦ ਸਕਦੇ ਆ। ਤੇ ਹਜੇ ਤੱਕ ਇਸ ਟਰੈਕਟਰ ਦੀਆਂ ਹੈੱਡਲਾਈਟਾਂ ਤੱਕ ਨਾਲ ਦੀਆਂ, ਇਹ ਵੀ ਨਹੀਂ ਹਜੇ ਬਦਲੀਆਂ, ਇੰਨੀ ਸੰਭਾਈ 'ਚ ਟਰੈਕਟਰ ਚੱਲਿਆ। ਤੇ 1994 ਮਾਡਲ ਦੀ ਗੱਲ ਕਰੀਏ ਆਪਾਂ ਡਿਮਾਂਡ ਦੀ, ਤਾਂ ਡਿਮਾਂਡ ਹੈਗੀ ਆ ਜੀ 2,40,000 ਰੁਪਈਆ। 2,40,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਉਹਦਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ, tractor, trolley, car, jeep, motorcycle, ਕਿਸੇ ਵੀ ਖੇਤੀ ਸਾਧਨ ਦੀ ਐਡ ਆਪਣੇ ਚੈਨਲ ਤੇ ਕਰਵਾਉਣੀ ਆ, ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 6239529480 ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ ਜੀ। ਮਿਲਦੇ ਆ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ।